ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡਾ ਤੁਹਾਡੇ ਆਪਣੇ ਚੈਨਲ Sewak Kaler farm ਦੇ ਵਿੱਚ। ਜਿਹੜੇ ਵੀਰ ਨਵੇਂ ਜੁੜੇ ਹੋ ਚੈਨਲ ਦੇ ਨਾਲ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਕਰ ਲਿਓ ਪ੍ਰੈਸ, ਤਾਂ ਜੋ ਵੀ ਆਪਾਂ ਨਵੀਂ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਸਭ ਤੋਂ ਪਹਿਲਾਂ ਵੇਖ ਸਕੋ। ਬਾਈ ਅੱਜ ਦੀ ਵਿਜ਼ਿਟ ਆਪਣੀ ਪਿੰਡ ਰੈਤਰੈਣਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ, ਬਾਈ ਗੱਗੀ ਜੀ ਦੇ ਘਰ। ਜਿਹੜੀ ਵਹਿੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਤੀਜੇ ਸੂਏ ਸੂਣ ਵਾਲੀ ਵਹਿੜ ਹੈ, ਜੋ ਕਿ ਬਾਈਆਂ ਨੇ ਸੇਲ ਕਰਨੀ ਹੈ। ਵੀਰਾਂ ਦਾ ਬਈ ਹੈਗਾ ਵਪਾਰ ਦਾ ਕੰਮ ਤੇ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਬਾਕੀ ਤੁਹਾਨੂੰ ਇੱਕ ਵਾਰ ਦੱਸ ਵੀ ਦਿੰਦੇ ਆ, ਪਚਾਨਵੇਂ ਇੱਕ ਸੌ ਬਹੱਤਰ ਅਠਾਈ ਸੱਤ ਸੌ ਉੱਨੀ, ਪਚਾਨਵੇਂ ਇੱਕ ਸੌ ਬਹੱਤਰ ਅਠਾਈ ਸੱਤ ਸੌ ਉੱਨੀ ਵੀਰਾਂ ਦਾ ਮੋਬਾਈਲ ਨੰਬਰ ਹੈ। ਜਿਸ ਭਰਾ ਨੂੰ ਵਹਿੜ ਪਸੰਦ ਹੋਈ ਤਾਂ ਬਾਈਆਂ ਨਾਲ ਕੰਟੈਕਟ ਕਰ ਲਿਓ। ਤੇ ਪਿਛਲੇ ਸੂਏ ਦਾ ਰਿਕਾਰਡ ਬਾਈ ਇਸ ਦਾ ਚੌਵੀ ਪੱਚੀ ਲੀਟਰ ਦੱਸ ਰਹੀ ਸੀ, ਬਾਕੀ ਇਸ ਵਾਰ ਭਰਾਵੋ ਤੁਹਾਡੀ ਸੇਵਾ ਦਾ ਦੁੱਧ ਹੋਊਗਾ। ਇੱਕ ਵਾਰ ਤੁਹਾਨੂੰ ਚੰਗੀ ਤਰ੍ਹਾਂ ਵਹਿੜ ਖੋਲ੍ਹ ਕੇ ਤੋਰ ਕੇ ਵਿਖਾਉਂਦੇ ਹਾਂ ਵੀਰੇ। ਸੋਹਣਾ ਥਣ ਹਵਾਨੇ ਦੀ ਹੈ, ਨੋਰਮਲ ਕੱਦ ਕਾਠੀ ਦੀ ਹੈ, ਕੱਦ ਕਾਠੀ ਵਹਿੜ ਦੀ ਨੋਰਮਲ ਹੈ, ਨਾ ਜ਼ਿਆਦਾ ਵੱਡਾ ਕੱਦ ਹੈ ਤੇ ਨਾ ਹੀ ਛੋਟਾ, ਦਰਮਿਆਨੇ ਕੱਦ ਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਥਣ ਹਵਾਨੇ ਦੀ ਬਹੁਤ ਸੋਹਣੀ ਵਹਿੜ ਹੈ। ਰੇਟ ਬਾਈਆਂ ਨੇ ਵੀਰੇ ਰੱਖਿਆ ਦਾ ਪਚਾਸੀ ਹਜ਼ਾਰ ਰੁਪਈਆ, ਬਾਕੀ ਸਮੇਂ 'ਤੇ ਤੁਹਾਡਾ ਮਾਣ ਤਾਣ ਜ਼ਰੂਰ ਕਰਨਗੇ। ਤੇ ਬਾਕੀ ਜਿਹੜੇ ਵੀ ਵੀਰ ਵੀਡੀਓ ਨੂੰ ਵੇਖ ਰਹੇ ਨੇ, ਵੱਧ ਤੋਂ ਵੱਧ ਵੀਰੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਜੋ ਵੀ ਵੀਡੀਓ ਨੂੰ ਵੇਖ ਰਹੇ ਨੇ। ਵੀਰ ਨਾਲ ਕੰਟੈਕਟ ਕਰਕੇ ਵਹਿੜੀ ਦਾ ਭਾਅ ਭੰਤ ਤੁਸੀਂ ਫਿਕਸ ਕਰ ਸਕਦੇ ਹੋ। ਧੰਨਵਾਦ ਵੀਰੋ ਸਾਰਿਆਂ ਦਾ।